ਬਾਬੇ, ਕੀ ਹਾਲ ਚਾਲ ਆ? ਹੋ ਠੀਕ ਸਾਰੇ? ਇੱਥੇ ਜਾਨਵਰ ਪੰਛੀ ਅੱਜ ਓਕੇ ਹੋਣਗੇ ਵੀ ਰਿਪੋਰਟ ਹਨਾ, ਤੇ ਤੁਹਾਡੇ ਸੱਚ ਤੇ ਮੇਰੇ ਵੀ ਓਕੇ ਨੇ ਜਮਾ। ਤੇ ਬਾਬੇ, ਦਾਣੇ ਸਵੇਰੇ ਰਹਿ ਗਏ ਸੀ ਹਨਾ, ਦੇਖੋ ਨਾਲ ਲੱਗੇ ਪਏ ਨੇ ਬੋਟੇ। ਤੇ ਬਸ ਹੁਣ ਪਾਉਣੇ ਦਾਣੇ, ਤੇ ਪਹਿਲਾਂ ਇਹਨਾਂ ਨੂੰ ਉਡਾਈਏ। ਓਏ, ਆ ਕੀ ਹੋਈ ਜਾਂਦਾ ਇਹਨੂੰ? ਓਏ, ਗਲਚੀ ਜਾਂਦਾ ਯਾਰ ਕੁਛ। ਕੀ ਹੋ ਗਿਆ? ਸਿਹਤ ਠੀਕ ਹੈ ਤੇਰੀ? ਚਲੋ ਬਾਬੇ, ਕੱਢੀ ਕਰਾਂ, ਧੁੱਪ ਧੱਪ ਲੱਗ ਜੂਗੀ ਇਹਨਾਂ ਨੂੰ ਹਨਾ। ਪਹਿਲਾਂ ਛੱਡੀਏ ਚਿੜੀ ਨੂੰ, ਹਰੀ ਗੁਲਾਬੀ ਬਗਲ ਵਾਲੀ ਮੋਜੀ ਕਬੂਤਰੀ ਪੱਠੀ। ਲੈ ਲੈ ਚੱਲ। ਲਓ ਜੀ ਬਾਬਾ, ਨਿਕਲ ਗਈ ਉਹ। ਤੇ ਹੁਣ ਕੱਢੀਏ ਆ ਮੋਜੇ ਨੂੰ। ਆ ਬੈਠਾ। ਓਏ ਆ ਜਾ ਭਰਾਵਾ, ਮੋਜਾ ਪੱਠਾ ਵੱਡਾ। ਲਓ ਬਾਬਾ, ਇਹ ਵੀ ਨਿਕਲ ਗਿਆ। ਹੁਣ ਛੱਡੀਏ ਚਿੱਟੀਆਂ ਵਾਲੀ। ਲੈ ਲੈ, ਹੁਣ ਤੂੰ ਵੀ ਚਸਤ ਹੋ ਗਈ ਮੱਠੀ ਕਬੂਤਰੀ ਏ। ਲਓ ਬਾਬਾ, ਇਹ ਸਿੱਧੀ ਚੜ੍ਹਦੀ ਐ, ਇਹ ਮੈਨੂੰ ਵਧੀਆ ਲੱਗਦੀ ਕਬੂਤਰੀ। ਇਹਨਾਂ ਦਾ ਕੰਮ ਕਰੀਏ ਹਨਾ ਪਹਿਲਾਂ ਅਹ ਡਾਈਆਂ ਦਾ, ਬਾਕੀ ਦਾ ਬਾਅਦ ਚ ਹੋ ਜੂ ਕੰਮ। ਆ ਫਿਰਦੇ ਨੇ ਉਹ ਜਾਨਵਰ ਰਾਤ ਤੇ। ਤੇ ਅੱਜ ਵੀ ਹਨਾ ਤੁਹਾਨੂੰ ਢਾਂਗਾ ਵੱਡਾ ਦੇਖਣ ਨੂੰ ਮਿਲੂਗਾ ਹਨਾ। ਅੱਜ ਲਿਆਉਣੇ ਆ ਜਾ ਕੇ ਇਸ ਤੋਂ ਹੀ ਵੱਡਾ ਢਾਂਗਾ, ਜਿਹੜਾ ਆਹ ਢਾਂਗਾ ਠੀਕ ਹੈ, ਇਹ ਤੋਂ ਹੀ ਵੱਡਾ ਢਾਂਗਾ ਲਿਆਵਾਂਗੇ ਅੱਜ। ਇਹ ਵੀ ਛੋਟਾ ਹਾਲੇ, ਇੱਥੇ ਵੀ ਪੂਰਾ ਲੰਬਾ ਹੋਵੇ ਹਨਾ। ਊਂ ਤਾਂ ਇਹ ਵੀ ਠੀਕ ਆ, ਪਰ ਇਹਨੂੰ ਆਰਡਰ ਦੂਜੀ ਛਤਰੀ ਤੇ ਲਾਇਆ ਕਰਾਂਗੇ ਵੀ ਉਹ ਲੱਗ ਜਾ ਕਰੂ ਉੱਤੇ, ਇਹ ਨੀਵਾਂ ਹਨਾ, ਐਂ ਕੰਮ ਹੋ ਜੂ ਆਪਣੇ ਨਾਲ। ਤੇ ਚਲੋ ਆਪ ਕਰਦੇ ਸ਼ੇਅਰ। ਕਿਹੜਾ ਇਹ ਉਡਾਏ ਨੇ ਬਈ? ਤੇਈ ਕੁ ਤੇ ਉਡਾਏ ਨੇ ਇੱਕ ਵੱਜ ਕੇ ਤੇਈ ਮਿੰਟਾਂ ਦੇ। ਤੇ ਰੋਟੀ ਪਾਣੀ ਖਾਂਦੇ, ਹੁਣੇ ਆਏ ਸੀ ਸਕੂਲੋਂ, ਕੱਪੜੇ ਬਦਲ ਕੇ ਕਰਦੇ ਸ਼ੇਅਰ। ਵੀ ਇੱਧਰ ਦਾਣੇ ਰਹਿ ਗਏ ਸੀ ਸੱਚ ਹਨਾ, ਪਾ ਦੀ ਵੀ ਹਨਾ, ਪਾਏ ਦਈਏ ਹੁਣ ਹਨਾ ਬਈ ਇਕੱਠੀ। ਉਹ ਉਹ ਤਾਂ ਹੁਣ ਘੰਟਾ ਘੰਟੇ ਨੂੰ ਹੀ ਆਉਣਗੇ ਸ਼ਾਇਦ ਕੱਲ੍ਹ ਵਾਲੀ ਉਡਾਈ। ਬਾਕੀ ਦੇਖੋ ਕਿੰਨਾ ਟਾਈਮ ਲਾਉਂਦੇ ਨੇ ਅੱਜ। ਆਏ ਓਏ, ਬਸ ਦਾਣੇ ਪਾਤੇ ਬਈ ਟਰੇ 'ਚ, ਹੁਣ ਨਿਕਲੀਏ ਬਾਬੇ। ਇੱਧਰ ਵੀ ਭਰਤੀ ਟਰੇ ਇਹਨਾਂ ਦੀ। ਆ ਜਾਓ ਓਏ। ਤੇ ਹਾਂ ਵੀ ਤੁਹਾਨੂੰ ਬੱਠਾਂ ਦਾ ਹੋਣਾ ਮੈਂ ਹੁਣ, ਦੇਖੋ ਫਰਕ, ਦੇਖੋ ਬੱਠਾਂ ਦਾ ਫਰਕ ਆਹ ਦੇਖੋ, ਪਈਆਂ ਨੇ ਨਾ ਉਹ ਆ ਪੀਲੀਆਂ ਪੀਲੀਆਂ ਬਿੱਠਾਂ, ਇਹੀਆਂ ਬਿੱਠਾਂ ਚਾਹੀਦੀਆਂ ਜ਼ਰੂਰੀ ਨੇ ਇਹਨਾਂ ਨੂੰ, ਠੀਕ ਆ। ਤੰਦਰੁਸਤ, ਇਹ ਦਵਾਈ ਦਾ ਕਮਾਲ ਵੀ ਹੋ ਸਕਦਾ ਨਾ, ਤੰਦਰੁਸਤ ਹੋਣੇ ਦਾ ਕਬੂਤਰ, ਤਾਂ ਕਰਕੇ ਇਹੋ ਜਿਹੀਆਂ ਬਿੱਠਾਂ ਲੱਗ ਜਾਂਦਾ ਮਾਰਨ। ਹਾਂਜੀ ਬਾਬਿਓ, ਤੁਹਾਨੂੰ ਚਿੱਟੀਆਂ ਵਾਲੀ ਦਿਖਾਉਣਾ, ਖੜ੍ਹ ਜਿਓ, ਮੈਨੂੰ ਵੀ ਦਿਖਣੋਂ ਹਟ ਗਈ, ਖੜ੍ਹ ਜਾਓ ਖੜ੍ਹ ਜਾਓ, ਜੂਮ ਮਾਰ ਕੇ ਰੱਖੀਏ। ਉਹ ਫਿਰਦੀ ਬਈ, ਹਾਂ ਦੀ ਇਹ ਉਹ ਫਿਰਦੀ, ਬਾਹਲੀ ਉੱਚੀ ਬਾਕੀ ਬਈ ਕਬੂਤਰੀ। ਆ ਦੇਖੋ, ਖੜ੍ਹ ਜਾਓ ਖੜ੍ਹ ਜਾਓ ਖੜ੍ਹ ਜਾਓ, ਹਾਂ ਉਹ ਫਿਰਦੀ, ਮੈਨੂੰ ਵੀ ਨੀ ਦਿਖ ਰਹੀ। ਤੇ ਆ ਲੱਟਰੇ ਪੈਂਕੜੀ ਜਾਵੇ ਦੇ ਆ ਫਿਰਦੇ ਨੇਗੇ। ਆ ਲੈ ਆ ਫਿਰਦੀ ਆ ਚਿੜੀ ਚੁੜੀ ਜੀ। ਇਹ ਉੱਚੀ ਨਹੀਂ ਜਾਂਦੇ, ਪਤਾ ਨਹੀਂ ਕਾਹ ਤੋਂ, ਪਤਾ ਨਹੀਂ ਇਹਨਾਂ ਨੂੰ ਕੀ ਬਿਮਾਰੀ ਹੈ। ਜੰਮੀ ਨਹੀਂ ਬਈ ਉੱਤੇ ਜਾ ਕੇ ਰਾਜੀ, ਇੱਥੇ ਹੀ ਫਿਰੀ ਜਾਂਦੇ ਨੀਵੇਂ ਜਿਹੇ ਲੈ। ਠੀਕ ਆ ਬਾਬਿਓ, ਤੇ ਇੱਕ ਆਪਣੀ ਆ ਜੂਗੀ ਲਾਲ ਚੀਨੀ ਬਈ, ਤੇ ਚਿੱਟੀਆਂ ਵਾਲੀ ਹੋ ਜੂਗੀ ਹਨਾ। ਤੇ ਇਹਨੂੰ ਇਹਨਾਂ ਨੂੰ ਡਾਲਾਂਗੇ ਹਨਾ ਚਿੱਟੀਆਂ ਵਾਲੀ ਨੂੰ, ਜੇ ਉੱਡੂਗੀ ਤਾਂ। ਵੈਸੇ ਉੱਡ ਤਾਂ ਸਕੂਗੀ, ਕਿਉਂਕਿ ਆਹ ਦੋ ਤਿੰਨ ਦਿਨ ਹੋ ਗਏ ਦੇਖੋ, ਦੋ ਕੁ ਦਿਨ ਦਾ I T ਵਧੀਆ ਸੀਗੀ, ਮਤਲਬ ਨੀਵੇਂ ਨੀਵੇਂ ਜੇ ਇਹਨਾਂ ਵਾਂਗੂ ਹੀ ਫਿਰੀ ਗਈ ਹਨਾ ਨੀਚੇ ਜੇ, ਅੱਧੇ ਘੰਟੇ ਨੂੰ ਆ ਜਾ ਕਰੇ। ਤੇ ਹੁਣ ਡੇਲੀ ਕੱਢਦੇ ਹਨਾ ਇਹਨੂੰ ਵੀ, ਚਿੱਟੀ ਵਾਲੀ ਨੂੰ ਵੀ ਨਾਲ ਹੀ, ਨਾਲੇ ਬਸ ਬੱਚੇ ਜੇ ਪਲਾ ਕੇ। ਲੈ ਦੇਖੀ ਦੇਖੀ ਕਿਵੇਂ ਲੜਦੇ ਫਿਰਦੇ ਨੇ ਓਏ, ਕਿਹੜੇ ਉੱਡਣਗੇ ਯਾਰ ਇਹ ਜਾਨਵਰ, ਮੈਨੂੰ ਤਾਂ ਕੋਈ ਉਮੀਦਾਂ ਨਹੀਂ ਹੈਗੀਆਂ ਇਹਨਾਂ ਤੋਂ, ਠੀਕ ਆ। ਤੇ ਆਹ ਲਾਲ ਚੀਨੇ ਦੇ ਕਢਾਉਣੇ ਆ ਬਈ ਬੱਚੇ, ਫਿਰ ਕਰਦੇ ਜੋ ਜਿਹੜੀ ਮੌਜਾਂ ਦੀ ਜੋੜੀ ਤੀ ਹਨਾ। ਬੱਚੇ ਤਾਂ ਇਹਨੇ ਦੋ ਹੀ ਕੱਢੇ ਨੇ, ਮਤਲਬ ਵੀ ਵਧੀਆ ਕੱਢੇ ਨੇ, ਉਹ ਉੱਡੇ ਨਹੀਂ ਹੈਗੇ, ਪਰ ਜਿਹੜੀ ਗੱਲ ਹੈ ਹਨਾ। ਚਲੋ ਬਈ ਛਤਰੀ ਲਾਈਏ ਕਰਾਂ, ਫਿਰ ਕਰਦੇ ਹਾਂ ਸ਼ੇਅਰ। ਅਬ ਢਾਈ ਵੱਜ ਗਏ ਤੇ ਆਹ ਡੱਕੇ ਜੇ ਮੈਂ ਲੈ ਆਇਆ ਇਕੱਠੇ ਕਰਕੇ, ਕਿਉਂਕਿ ਇਹ ਬਈ ਰੱਤਿਆਂ ਜੋੜੀ ਕਰੀ ਜਾਂਦੀ ਹੈ ਨਾ ਇਕੱਠੇ। ਮੈਂ ਕਿਹਾ ਚੱਲ ਉਰੋਂ ਉਰੇ ਜੇ ਖੰਡਾ ਦਿੰਦੇ, ਆਪ ਹੀ ਚੱਕ ਚੱਕ ਲੈਣਗੇ। ਚੱਲਾਂਗੇ ਬਾਬਿਓ। ਤੇ ਇਹ ਕਬੂਤਰ ਬਈ ਜਿਹੜਾ ਆਹ ਲਾਲ ਚੀਨਾ ਦੂਸਰਾ ਵਾਲਾ, ਠੀਕ ਆ, ਇਹ ਕਬੂਤਰੀ ਮੰਗਦਾ ਬਈ। ਤੇ ਹੁਣ ਇਹਦੇ ਵਾਸਤੇ ਜੋੜਾ ਲਾਉਣਾ ਤਾਂ ਜ਼ਰੂਰੀ ਆ ਨਾ ਬਹੁਤ। ਕਬੂਤਰੀ ਵੀ ਲਿਆਉਣੀ ਸੀ ਹਨਾ, ਕਬੂਤਰੀ ਮਿਲ ਹੀ ਨਹੀਂ ਰਹੀ ਯਾਰ ਹਨਾ ਕੋਈ ਘੈਂਟ ਜੀ ਵੀ। ਇਹ ਆਪਣਾ ਹੁਣ ਜਾਂ ਤਾਂ ਚਿੱਟੀਆਂ ਚਿੱਟੀਆਂ ਵਾਲੀ ਨਾਲ ਲਵਾਉਣੀ ਪਊਗੀ ਇਹਦੀ ਜੋੜੀ ਹਨਾ। ਹਾਲੇ ਤਾਂ ਟਾਈਮ ਪਿਆ ਹਨਾ ਬੱਚੇ ਬੁੱਚੇ ਕਢਾਉਣ ਦਾ ਵੀ, ਤੇ ਅੱਧਿਆਂ ਨੇ ਤਾਂ ਕਢਾ ਲਏ ਵੈਸੇ ਤਾਂ। ਤੇ ਮੰਜੀ ਆਪਾਂ ਡਾਹ ਰੱਖੀ ਪਏ ਆਪਾਂ ਆਰਾਮ ਨਾਲ। ਅਬ ਆ ਗਏ ਦੋ, ਤੇ ਚਿੱਟੀਆਂ ਵਾਲੀ ਉੱਡੀ ਜਾਂਦੀ ਆ। ਬਾਬ ਆ ਗਈ ਚਿੱਟੀਆਂ ਵਾਲੀ ਵੀ, ਤੇ ਹੁਣ ਲਾਉਣੇ ਕਰਦੇ ਅੰਦਰ ਹਨਾ। ਤੇ ਮੰਜੀ ਜੀ ਕਰੀ ਉੱਧਰ ਮਾੜਾ ਜਿਹਾ, ਤੇ ਰੋਟੀ ਪਾਣੀ ਵੀ ਖਾ ਲਿਆ ਹਨਾ, ਖਾ ਪੀ ਲਿਆ।
ਇਹਨੂੰ ਖੋਲ ਕੇ ਰੱਖ ਲਈਏ, ਲਿਆਉਣਾ ਵੀ ਲਾ ਕੇ। ਲਓ ਜੀ ਬਾਬਿਓ, ਕਰਤੇ ਇਹ ਅੰਦਰ ਬਈ, ਤੇ ਇਹਨਾਂ ਦੇਖੋ ਆਂਡੇ ਰੱਖਣ ਦੀ ਤਿਆਰੀ ਆ। ਕੈਮਰੇ ਨੂੰ ਕੀ ਹੋ ਗਿਆ? ਇਹਨਾਂ ਦੀ ਤਿਆਰੀ ਚੱਲੀ ਜਾਂਦੀ ਆ ਬਾਬਿਓ ਆਂਡੇ ਰੱਖਣ ਦੀ, ਠੀਕ ਹੈ। ਆਪ ਤਾਂ ਲਾਗੇ ਖਾਣ ਚੁੱਗ, ਉਹ ਦੇਖੋ ਚੱਕੀਆਂ ਦਾ ਵੀ ਬਸ ਨਾ ਰੱਖ ਲੈਣਗੇ ਟਾਈਮ ਨਾਲ। ਵਲੋਗ ਬਈ ਉਹਦੀ ਬਣਾਵਾਂਗੇ ਜਦੋਂ ਆਪਾਂ ਗਏ ਢਾਂਗਾ ਲੈਣ, ਜੇ ਨਾ ਵੀ ਗਏ ਤਾਂ ਵੀ ਵਲੋਗ ਕੋਈ ਨਾ ਕੋਈ ਹਨਾ ਦਿਖਾਵਾਂਗੇ ਤੁਹਾਨੂੰ, ਬਾਕੀ ਕਰਦੇ ਆ ਸ਼ੇਅਰ। ਹਾਂਜੀ ਬਾਬੂ, ਰਾਤ ਹੋ ਗਿਆ ਨਾ, ਵਲੋਗ ਆਪਾਂ ਐਂਡ ਕਰਨਾ ਭੁੱਲ ਗਏ, ਤੇ ਫਿਰ ਢੰਗ ਢੁੰਗਾ ਵੀ ਨਹੀਂ ਲਿਆਂਦਾ ਹਨਾ, ਢੰਗ ਲਿਆਂਦਾ ਨਹੀਂ ਹਨਾ ਬਾਬਿਓ। ਤੇ ਬਸ ਕੱਲ ਤੱਕ ਦੇਖ ਦਿਆਂਗੇ, ਨਾਲੇ ਕੱਲ ਕਬੂਤਰੀ ਦੇਖ ਲਾਂਗੇ ਹਨਾ। ਚਲੋ ਮਿਲਦੇ ਆ ਕਿਸੇ ਨਵੇਂ ਕੱਲ੍ਹ ਨੂੰ, ਕੱਲ ਮਿਲਦੇ ਆ ਵਲੋਗ ਦੇ ਵਿੱਚ। ਤੇ ਕੱਲ੍ਹ ਨੂੰ ਆਪਾਂ ਨੂੰ ਛੁੱਟੀ ਆਣਾ ਵੀ ਸਵੇਰੇ ਕੱਢਾਂਗੇ ਹਨਾ ਜਾਨਵਰ, ਤੇ ਨਾਲੇ ਕੱਲ੍ਹ ਵੀ ਦਿਖਾਵਾਂਗੇ ਤੁਹਾਨੂੰ ਸਾਰੀ ਗੱਲਬਾਤ ਹਨਾ। ਐਂਡ ਬਣੇ ਰਹੋ ਕਰੋ ਹਨਾ, ਤੇ ਮਤਲਬ ਬਲੌਗ ਨੂੰ ਛੱਡਿਆ ਨਾ ਕਰੋ, ਜ਼ਰੂਰ ਦੇਖਿਆ ਕਰੋ ਹਨਾ, ਤੇ ਐਦੀ ਸਪੋਰਟ ਕਰਦੇ ਰਹੋ ਆਪਦੇ ਨੂੰ, ਠੀਕ ਹੈ, ਆਪਣੇ ਚੈਨਲ ਨੂੰ। ਤੇ ਬਾਏ ਬਾਏ ਬਾਬਿਓ, ਬਾਬਾ ਮਿਹਰ ਕਰੇ, ਠੀਕ ਹੈ, ਤੇ ਆਪਣਾ ਆਹ ਸੀਜ਼ਨ ਵਧੀਆ ਲੰਘੇ। ਚਲੋ ਮਿਲਦੇ ਆ ਕਿਸੇ ਨਵੇਂ ਬਲੌਗ ਦੇ ਨਾਲ, ਬਾਏ ਬਾਏ ਜੀ।